ਅੱਜ ਦੀ ਕਹਾਣੀ ਉਸ ਕੁੜੀ ਦੀ ਕਹਾਣੀ ਆ ਜਿਹੜੀ ਕਦੇ ਸਕੂਲ ਦੇ ਗੇਟ ਕੋਲ ਖੜ੍ਹ ਕੇ ਇਸ ਗੱਲ ਨੂੰ ਤਰਸਦੀ ਹੁੰਦੀ ਸੀ ਕਿ ਮੈਂ ਕਦੇ ਸਕੂਲ ਜਾਵਾਂਗੀ, ਮੈਂ ਕਦੇ ਪੜ੍ਹਾਂਗੀ। ਪਰ ਉਹੀ ਕੁੜੀ ਵੱਡੀ ਹੋ ਕੇ ਜਦੋਂ ਉਸੇ ਸਕੂਲ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ 'ਤੇ ਆਉਂਦੀ ਆ, ਤਾਂ ਫਿਰ ਕਿੱਦਾਂ ਉਹ ਸੋਚਦੀ ਆ, ਕੀ ਉਹ ਉੱਥੋਂ ਦੇ ਬੱਚਿਆਂ ਨੂੰ ਸੰਦੇਸ਼ ਦਿੰਦੀ ਆ। ਬਹੁਤ ਹੀ ਸੋਹਣੀ ਇੱਕ ਕੁੜੀ ਦੀ ਸੰਘਰਸ਼ ਭਰੀ ਜ਼ਿੰਦਗੀ ਦੀ ਇਹ ਕਹਾਣੀ ਆ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਓ ਤੇ ਕਹਾਣੀ ਸੁਣਨ ਤੋਂ ਬਾਅਦ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਓ। ਨਿਸ਼ਾ, ਜਿਹੜੀ ਕਿ 7 ਸਾਲ ਦੀ ਇੱਕ ਲੜਕੀ ਆ, ਜਦੋਂ ਉਹਦੇ ਨਾਲ ਦੀਆਂ ਬਾਕੀ ਕੁੜੀਆਂ ਸਕੂਲ ਜਾਂਦੀਆਂ ਤਾਂ ਉਹਨੂੰ ਇਹ ਹੁੰਦਾ ਕਿ ਮੈਂ ਵੀ ਸਕੂਲ ਜਾਵਾਂ। ਉਹ ਆਪਣੀ ਮੰਮੀ ਨੂੰ ਕਹਿੰਦੀ ਕਿ ਮੰਮੀ, ਮੈਂ ਪੜ੍ਹਨ ਲੱਗਣਾ ਚਾਹੁੰਦੀ ਹਾਂ। ਤਾਂ ਨਿਸ਼ਾ ਦੀ ਮੰਮੀ ਕਹਿੰਦੀ ਕਿ ਪੁੱਤ, ਤੈਨੂੰ ਪਤਾ ਤੇਰੇ ਪਾਪਾ ਦਿਹਾੜੀ ਮਜ਼ਦੂਰੀ ਕਰਦੇ ਨੇ, ਆਪਣੇ ਕੋਲ ਇੰਨੇ ਪੈਸੇ ਨਹੀਂ ਹੈਗੇ ਕਿ ਅਸੀਂ ਤੈਨੂੰ ਕਿਤਾਬਾਂ ਲਿਆ ਦਈਏ, ਤੇਰੀ ਵਰਦੀ ਬਣਾ ਦਈਏ ਜਾਂ ਤੇਰਾ ਦਾਖਲਾ ਭਰ ਦਈਏ। ਸਾਡੇ ਕੋਲ ਫੀਸ ਭਰਨ ਦੇ ਪੈਸੇ ਨਹੀਂ ਹੈਗੇ। ਉਹ ਕਹਿੰਦੀ, ਮਾਂ, ਤੁਸੀਂ ਕੋਈ ਤਾਂ ਹੀਲਾ ਕਰੋ, ਮੈਨੂੰ ਕਿਸੇ ਤੋਂ ਪੁਰਾਣੀਆਂ ਕਿਤਾਬਾਂ ਲਿਆ ਦਿਓ, ਮੈਂ ਪੜ੍ਹਨਾ ਚਾਹੁੰਦੀ ਹਾਂ। ਉਹਦੀ ਮਾਂ ਕਹਿੰਦੀ ਵੀ ਨਹੀਂ, ਗਰੀਬ ਘਰਾਂ ਦੀਆਂ ਕੁੜੀਆਂ ਨਹੀਂ ਪੜ੍ਹਦੀਆਂ ਹੁੰਦੀਆਂ, ਤੂੰ ਮੇਰੇ ਨਾਲ ਘਰ ਦੇ ਕੰਮ ਕਰਾਇਆ ਕਰ, ਕੰਮ ਸਿੱਖ ਲਾ ਤੂੰ, ਬਸ ਫਿਰ ਤੂੰ ਮੇਰੇ ਨਾਲ ਖੇਤਾਂ ਦੇ ਵਿੱਚ ਜਾ ਕੇ ਕੰਮ ਕਰਿਆ ਕਰੀਂ, ਆਪਾਂ ਰੋਟੀ ਕਮਾਉਣ ਜੋਗੇ ਹੋ ਜਾਂਗੇ। ਤੇਰੇ ਪਾਪੇ ਦੀ ਦਿਹਾੜੀ ਨਾਲ ਤਾਂ ਆਪਣੇ ਘਰ ਦਾ ਗੁਜ਼ਾਰਾ ਵੀ ਨਹੀਂ ਚੱਲਦਾ। ਤਾਂ ਜਿਹੜੀ ਉਹ ਕੁੜੀ ਆ ਨਿਸ਼ਾ, ਉਹ ਨਿਰਾਸ਼ ਹੋ ਜਾਂਦੀ। ਉਹ ਸੁਬਾਹ ਸੁਬਾਹ ਆਪਣੀ ਮਾਂ ਦੇ ਨਾਲ ਕੰਮ ਕਰਾਉਂਦੀ। ਕੰਮ ਕਰਾਉਣ ਤੋਂ ਬਾਅਦ ਜਦੋਂ ਬਾਕੀ ਬੱਚੇ ਸਕੂਲ ਚਲੇ ਜਾਂਦੇ ਤੇ ਉਹ ਸੋਚਦੀ ਵੀ ਮੈਂ ਵੀ ਸਕੂਲ ਜਾਂਦੀ ਹਾਂ। ਉਹ ਸਕੂਲ ਵੱਲ ਭੱਜਦੀ ਤੇ ਸਕੂਲ ਦਾ ਗੇਟ ਸੀ ਜਿਹੜਾ ਉਹ ਬੰਦ ਹੁੰਦਾ। ਸਕੂਲ ਦੀ ਜਿਹੜੀ ਚਾਰ ਦੀਵਾਰੀ ਸੀ ਉਹ ਬਹੁਤ ਛੋਟੀ ਛੋਟੀ ਸੀ। ਸਰਦੀਆਂ ਦੇ ਦਿਨ ਸੀ ਤੇ ਬਾਹਰ ਗਰਾਊਂਡ ਦੇ ਵਿੱਚ ਬੱਚਿਆਂ ਦੀਆਂ ਕਲਾਸਾਂ ਲੱਗੀਆਂ ਹੁੰਦੀਆਂ ਸੀ। ਨਿਸ਼ਾ ਕੰਧ ਉੱਤੇ ਖੜ੍ਹ ਕੇ ਇੱਧਰ ਨਾ ਉਹ ਇੱਟਾਂ ਰੱਖ ਲੈਂਦੀ, ਕੁਛ ਤਾਂ ਕੰਧ ਨੀਵੀਂ ਸੀ, ਕੁਛ ਇੱਟਾਂ ਰੱਖ ਕੇ ਉਹਨਾਂ 'ਤੇ ਖੜ੍ਹ ਜਾਂਦੀ ਤੇ ਵੇਖਦੀ ਰਹਿੰਦੀ। ਜਦੋਂ ਅਧਿਆਪਕ ਦੂਜੇ ਬੱਚਿਆਂ ਨੂੰ ਪੜ੍ਹਾਉਂਦੇ ਵੇਖਦੀ ਰਹਿੰਦੀ। 2-3 ਦਿਨ ਇਹ ਵਾਪਰਦਾ ਲਗਾਤਾਰ ਤੇ ਇੱਕ ਦਿਨ ਅਧਿਆਪਕ ਦੀ ਨਜ਼ਰ ਆ ਜਿਹੜੀ ਨਿਸ਼ਾ 'ਤੇ ਪੈਂਦੀ ਆ। ਉਹ ਵੇਖਦਾ ਵੀ ਨਿਸ਼ਾ ਕਿੰਨੀਆਂ ਤਰਸ ਭਰੀਆਂ ਨਜ਼ਰਾਂ ਨਾਲ ਸਕੂਲ ਵੱਲ ਵੇਖ ਰਹੀ ਆ। ਚਲੋ ਉਹ ਨਿਸ਼ਾ ਦੇ ਕੋਲ ਆਉਂਦਾ, ਪਰ ਨਿਸ਼ਾ ਜਿਹੜੀ ਉਹ ਡਰ ਕੇ ਭੱਜ ਜਾਂਦੀ ਆ। ਅਧਿਆਪਕ ਗੇਟ ਖੋਲ੍ਹ ਕੇ ਜਦੋਂ ਦੇਖਦਾ ਤਾਂ ਨਿਸ਼ਾ ਬਹੁਤ ਦੂਰ ਤੱਕ ਜਾ ਚੁੱਕੀ ਹੁੰਦੀ ਆ ਤੇ ਚਲੋ ਅਧਿਆਪਕ ਆ ਜਿਹੜਾ ਉਹ ਵਾਪਸ ਮੁੜ ਆਉਂਦਾ। ਅਗਲੇ ਦਿਨ ਫੇਰ ਇਹੀ ਵਰਤਾਰਾ ਵਾਪਰਦਾ। ਨਿਸ਼ਾ ਫੇਰ ਆਉਂਦੀ ਆ, ਉੱਥੇ ਖੜ੍ਹਦੀ ਆ ਤੇ ਫੇਰ ਸਰ ਆ ਜਿਹੜੇ ਉਹਨਾਂ ਦੀ ਨਿਗਾਹ ਪੈਂਦੀ ਆ। ਉਸ ਸਰ ਦਾ ਨਾਮ ਸੰਦੀਪ ਸਰ ਸੀ। ਸੰਦੀਪ ਸਰ ਦੀ ਜਦੋਂ ਨਿਗਾਹ ਪੈਂਦੀ ਆ ਤੇ ਉਹ ਫੇਰ ਨਿਸ਼ਾ ਵੱਲ ਆਉਂਦੇ ਆ, ਪਰ ਨਿਸ਼ਾ ਫੇਰ ਡਰ ਕੇ ਭੱਜ ਜਾਂਦੀ ਆ। ਉਸ ਤੋਂ ਬਾਅਦ ਸੰਦੀਪ ਸਰ ਨੇ ਜਿਹੜੇ ਉਹ ਬੱਚਿਆਂ ਨੂੰ ਪੁੱਛਦੇ ਆ ਕਿ ਬੱਚਿਓ, ਜਿਹੜੀ ਕੁੜੀ ਕੰਧ 'ਤੇ ਖੜ੍ਹੀ ਹੁੰਦੀ ਹੈ, ਕੀ ਤੁਸੀਂ ਉਹਦੇ ਬਾਰੇ ਜਾਣਦੇ ਹੋ?
ਤਾਂ ਇੱਕ ਕੁੜੀ ਕਹਿੰਦੀ ਕਿ ਹਾਂਜੀ ਸਰ, ਉਹ ਸਾਡੇ ਘਰ ਦੇ ਕੋਲ ਰਹਿੰਦੀ ਆ, ਉਹ ਮੈਨੂੰ ਵੀ ਕਹਿੰਦੀ ਹੁੰਦੀ ਆ ਕਿ ਮੈਂ ਪੜ੍ਹਨਾ ਚਾਹੁੰਦੀ ਆ, ਪਰ ਉਹਨਾਂ ਦੇ ਘਰ ਗਰੀਬੀ ਆ, ਉਹਦੀ ਮਾਂ ਕਹਿੰਦੀ ਆ ਕਿ ਗਰੀਬਾਂ ਦੇ ਬੱਚੇ ਪੜ੍ਹਦੇ ਨਹੀਂ ਹੁੰਦੇ। ਇੱਕ ਛੋਟੇ ਜਿਹੇ ਬੱਚੇ ਦੇ ਮੂੰਹੋਂ ਇਹ ਗੱਲ ਸੁਣ ਕੇ ਜਿਹੜਾ ਅਧਿਆਪਕ ਆ, ਉਹਦਾ ਕਾਲਜਾ ਜਿਹੜਾ ਉਹ ਵਲੂੰਧਰਿਆ ਜਾਂਦਾ, ਉਹਦਾ ਹਿਰਦਾ ਜਿਹੜਾ ਉਹ ਬਿਲਕੁਲ ਚਕਨਾਚੂਰ ਹੋ ਜਾਂਦਾ। ਉਹਨੂੰ ਇਹ ਲੱਗਦਾ ਵੀ ਇਹੋ ਜਿਹੇ ਹਾਲਾਤ ਵੀ ਹੈਗੇ ਆ ਘਰਾਂ ਦੇ, ਵੀ ਦੇਖੋ ਪੜ੍ਹਾਈ ਲਈ ਵੀ ਬੱਚੇ ਤਰਸਦੇ ਆ, ਨਹੀਂ ਤਾਂ ਮਾਂ ਪਿਓ ਛੋਟੇ ਹੁੰਦੇ ਬੱਚਿਆਂ ਤੋਂ ਇਹ ਕੋਸ਼ਿਸ਼ ਕਰਦੇ ਆ ਕਿ ਬੱਚਿਆਂ ਨੂੰ ਪੜ੍ਹਾਇਆ ਜਾਵੇ। ਚਲੋ ਉਸ ਤੋਂ ਬਾਅਦ ਅਗਲੇ ਦਿਨ ਉਹ ਫੇਰ ਇੰਤਜ਼ਾਰ ਕਰਦਾ, ਨਿਸ਼ਾ ਫੇਰ ਆਉਂਦੀ ਆ। ਤਾਂ ਫਿਰ ਸੰਦੀਪ ਸਰ ਆਪ ਨਹੀਂ ਜਾਂਦੇ, ਉਹ ਬੱਚਿਆਂ ਨੂੰ ਭੇਜਦੇ ਆ। ਬੱਚਿਆਂ ਨੂੰ ਵੇਖ ਕੇ ਨਿਸ਼ਾ ਜਿਹੜੀ ਉਹਨਾਂ ਵੱਲ ਹੱਸਦੀ ਆ ਅਤੇ ਉਹ ਬੱਚੇ ਕਹਿੰਦੇ ਆ ਕਿ ਨਿਸ਼ਾ, ਤੈਨੂੰ ਡਰਨ ਦੀ ਲੋੜ ਨਹੀਂ, ਤੈਨੂੰ ਸਰ ਕੁਛ ਕਹਿੰਦੇ ਨਹੀਂ ਗੇ, ਵੈਸੇ ਹੀ ਸਰ ਤੈਨੂੰ ਮਿਲਣਾ ਚਾਹੁੰਦੇ ਆ, ਆ ਜਾ, ਕੁਛ ਨਹੀਂ ਕਹਿੰਦੇ ਸਰ। ਅਤੇ ਉਹ ਕਹਿੰਦੀ, ਜੇ ਸਰ ਨੇ ਕੁੱਟਿਆ? ਉਹ ਕਹਿੰਦੀ, ਨਹੀਂ, ਸਰ ਐਂ ਥੋੜ੍ਹੀ ਕੁੱਟਣਗੇ, ਸਾਨੂੰ ਕਿਹੜਾ ਸਰ ਕੁੱਟਦੇ ਹੈਗੇ। ਅਤੇ ਚਲੋ ਨਿਸ਼ਾ ਜਿਹੜੀ ਉਹ ਡਰਦੀ ਡਰਦੀ ਸਕੂਲ ਦੇ ਅੰਦਰ ਆ ਜਾਂਦੀ ਆ। ਪੀਅਨ ਤੋਂ ਦਰਵਾਜ਼ਾ ਖੁਲ੍ਹਾਇਆ ਜਾਂਦਾ ਅਤੇ ਉਹ ਆਉਂਦੀ ਆ ਅੰਦਰ। ਅੰਦਰ ਆ ਕੇ ਉਹ ਸੰਦੀਪ ਸਰ ਕੋਲ ਆ ਕੇ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ। ਸਤਿ ਸ਼੍ਰੀ ਅਕਾਲ ਬੁਲਾਉਣ ਤੋਂ ਬਾਅਦ ਉਹ ਉਹਦੇ ਵੱਲ ਡਰੀਆਂ ਹੋਈਆਂ ਨਜ਼ਰਾਂ ਨਾਲ ਵੇਖਦੀ ਆ। ਤਾਂ ਸੰਦੀਪ ਸਰ ਕਹਿੰਦੇ, ਪੁੱਤ ਤੇਰਾ ਨਾਮ ਕੀ ਆ? ਕਹਿੰਦੀ, ਸਰ ਜੀ ਮੇਰਾ ਨਾਮ ਨਿਸ਼ਾ ਗਾ। ਪੁੱਤ ਤੂੰ ਕੰਧ 'ਤੇ ਕਿਉਂ ਖੜ੍ਹਾ ਹੁੰਨਾ? ਸਰ ਜੀ ਮੈਂ ਪੜ੍ਹਨਾ ਚਾਹੁੰਦੀ ਆ, ਪਰ ਮੇਰੇ ਮੰਮਾ ਕਹਿੰਦੇ ਨੇ ਕਿ ਗਰੀਬਾਂ ਦੇ ਬੱਚੇ ਨਹੀਂ ਪੜ੍ਹਦੇ ਹੁੰਦੇ, ਸਾਡੇ ਘਰ ਬਹੁਤ ਗਰੀਬੀ ਆ, ਮੇਰੇ ਪਾਪਾ ਮੇਰੀ ਫੀਸ ਨਹੀਂ ਭਰ ਸਕਦੇ, ਪਰ ਮੈਂ ਪੜ੍ਹਨਾ ਚਾਹੁੰਦੀ ਹਾਂ। ਉਹ ਕਹਿੰਦੇ, ਠੀਕ ਆ ਪੁੱਤ, ਤੂੰ ਕੰਧ 'ਤੇ ਖੜ੍ਹ ਕੇ ਨਹੀਂ ਪੜ੍ਹੇਂਗਾ, ਐਡੀ ਦੂਰੋਂ ਤੈਨੂੰ ਕੀ ਦਿਸਦਾ, ਤੂੰ ਇੱਥੇ ਬੱਚਿਆਂ ਦੇ ਕੋਲ ਆ ਕੇ ਪੜ੍ਹੇਂਗਾ। ਤਾਂ ਚਲੋ ਨਿਸ਼ਾ ਜਿਹੜੀ ਉਹ ਕਹਿੰਦੀ, ਪੱਕਾ ਸਰ? ਉਹ ਕਹਿੰਦੀ ਹਾਂ। ਉਹ ਸਰ ਕਹਿੰਦੇ, ਹਾਂ ਪੁੱਤ ਪੱਕਾ। ਤਾਂ ਚਲੋ ਸੰਦੀਪ ਸਰ ਨੇ ਜਿਹੜੇ ਉਹ ਨਿਸ਼ਾ ਨੂੰ ਖੁਸ਼ ਕਰ ਦਿੰਦੇ ਆ। ਅਗਲੇ ਦਿਨ ਨਿਸ਼ਾ ਆਉਂਦੀ ਆ ਅਤੇ ਸੰਦੀਪ ਸਰ ਦਰਵਾਜ਼ਾ ਖੁਲ੍ਹਾ ਦਿੰਦੇ ਆ ਅਤੇ ਨਿਸ਼ਾ ਆ ਕੇ ਕਲਾਸ ਦੇ ਵਿੱਚ ਬਹਿ ਜਾਂਦੀ ਆ। ਕਲਾਸ ਦੇ ਵਿੱਚ ਆ ਕੇ ਨਿਸ਼ਾ ਦੀ ਜਿਹੜੀ ਜ਼ਿੰਦਗੀ ਇੰਨੀ ਸੌਖੀ ਨਹੀਂ ਹੋ ਗਈ ਸੀ ਵੀ ਉਹ ਆ ਗਈ ਅਤੇ ਪੜ੍ਹ ਲੂ। ਉਹਦੇ ਅੱਗੇ ਹੋਰ ਬਹੁਤ ਸਾਰੀਆਂ ਚੁਣੌਤੀਆਂ ਸੀ। ਉਹਦੇ ਕੋਲ ਕੋਈ ਕਾਪੀ ਨਹੀਂ ਸੀ, ਕਿਤਾਬ ਨਹੀਂ ਸੀ, ਕੋਈ ਬੈਗ ਨਹੀਂ ਸੀ। ਅਤੇ ਜਦੋਂ ਸਰ ਕਹਿੰਦੇ ਆ ਕਿ ਕਾਪੀ ਲਿਆ, ਕਹਿੰਦੀ, ਸਰ ਮੇਰੇ ਕੋਲ ਕਾਪੀ ਤਾਂ ਹੈ ਨਹੀਂ। ਅਤੇ ਸੰਦੀਪ ਸਰ ਫਿਰ ਸੋਚਾਂ 'ਚ ਪੈ ਜਾਂਦੇ ਆ ਵੀ ਗੱਲ ਤਾਂ ਸਹੀ ਆ, ਵੀ ਜਦੋਂ ਇਹਦੇ ਘਰ ਦੇ ਕਹਿੰਦੇ ਆ ਵੀ ਅਸੀਂ ਪੜ੍ਹਾ ਨਹੀਂ ਸਕਦੇ। ਉਹ ਕਹਿੰਦਾ, ਚੱਲ ਕੋਈ ਨਾ ਪੁੱਤ, ਅੱਜ ਤੂੰ ਪੜ੍ਹ ਨਾ, ਅੱਜ ਤੂੰ ਬਸ ਦੇਖ ਸਾਰੇ ਬੱਚਿਆਂ ਨੂੰ, ਬੱਚੇ ਕਿਵੇਂ ਕੰਮ ਕਰਦੇ ਆ, ਆਪਾਂ ਕੱਲ੍ਹ ਤੋਂ ਤੇਰੀ ਪੜ੍ਹਾਈ ਸ਼ੁਰੂ ਕਰਾਵਾਂਗੇ। ਨਿਸ਼ਾ ਜਿਹੜੀ ਉਹ ਹੱਸ ਪੈਂਦੀ ਆ। ਛੁੱਟੀ ਹੋ ਜਾਂਦੀ ਆ, ਨਿਸ਼ਾ ਘਰ ਆ ਜਾਂਦੀ ਆ। ਅਤੇ ਅਗਲੇ ਦਿਨ ਸੰਦੀਪ ਸਰ ਆ ਜਿਹੜੇ ਇੱਕ ਬੈਗ, ਉਹਦੇ ਵਿੱਚ ਬੁੱਕਸ, ਕੁਛ ਕਾਪੀਆਂ ਅਤੇ ਕੁਛ ਕਿਤਾਬਾਂ ਲੈ ਕੇ ਆਉਂਦੇ ਆ, ਪੈਨਸਲ, ਪੈੱਨ, ਜੋ ਵੀ ਚੀਜ਼ਾਂ ਦੀ ਲੋੜ ਉਹਨਾਂ ਨੂੰ ਲੱਗੀ ਉਹ ਲੈ ਕੇ ਆਏ।
ਤੇ ਜਦੋਂ ਨਿਸ਼ਾ ਆਉਂਦੀ ਆ, ਕਲਾਸ ਦੇ ਵਿੱਚ ਆਉਂਦੀ ਆ, ਤਾਂ ਸੰਦੀਪ ਸਰ ਨੇ ਜਿਹੜੇ ਉਹ ਸਾਰੇ ਬੱਚਿਆਂ ਦੇ ਸਾਹਮਣੇ ਕਹਿੰਦੇ ਆ, ਦੇਖੋ ਬਈ ਬੱਚਿਓ, ਤੁਹਾਨੂੰ ਸਾਰਿਆਂ ਨੂੰ ਕਿਤਾਬਾਂ ਮਿਲੀਆਂ ਹੋਈਆਂ ਨੇ, ਕਾਪੀਆਂ ਮਿਲੀਆਂ ਹੋਈਆਂ ਨੇ, ਪਰ ਤੁਸੀਂ ਪੜ੍ਹਦੇ ਨਹੀਂ। ਦੇਖੋ ਨਿਸ਼ਾ ਜਿਹੜੀ, ਇਹਦੇ ਕੋਲ ਕਿਤਾਬਾਂ ਕਾਪੀਆਂ ਹੈ ਨਹੀਂ ਸੀ, ਹੁਣ ਇਹ ਖੂਬ ਪੜ੍ਹਿਆ ਕਰੂਗੀ। ਤਾੜੀਆਂ ਮਾਰੋ ਸਾਰੇ ਬੱਚੇ। ਜਿਹੜੇ ਬੱਚੇ ਪਿਛਲੇ ਕੱਲ੍ਹ ਨਿਸ਼ਾ ਦਾ ਮਜ਼ਾਕ ਉਡਾ ਰਹੇ ਸੀ ਵੀ ਤੂੰ ਪੜ੍ਹੇਂਗੀ ਕਾਹਦੀ ਨਾਲ, ਤੇਰੇ ਕੋਲੇ ਕਾਪੀਆਂ ਕਿਤਾਬਾਂ ਤਾਂ ਹੈ ਨਹੀਂ ਗੀਆਂ, ਤਾਂ ਫਿਰ ਉਹੀ ਸਾਰੇ ਤਾੜੀਆਂ ਮਾਰਦੇ ਆ। ਨਿਸ਼ਾ ਜਿਹੜੀ ਉਹ ਖੁਸ਼ ਹੋ ਜਾਂਦੀ ਹੈ ਅਤੇ ਨਿਸ਼ਾ ਦੇ ਵਿੱਚ ਆਤਮ ਵਿਸ਼ਵਾਸ ਵੀ ਆ ਜਾਂਦਾ। ਪਹਿਲਾਂ ਉਹਨੂੰ ਐਂ ਲੱਗਦਾ ਸੀ ਵੀ ਸਾਰੇ ਬੱਚੇ ਮੈਨੂੰ ਨੀਚਾ ਦਿਖਾ ਰਹੇ ਆ। ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਨਿਸ਼ਾ ਦੀ ਇੱਕ ਨਵੀਂ ਜ਼ਿੰਦਗੀ। ਨਿਸ਼ਾ ਮਨ ਲਾ ਕੇ ਪੜ੍ਹਦੀ ਆ। ਨਿਸ਼ਾ ਘਰ ਦੇ ਵਿੱਚ ਆ ਕੇ ਆਪਣੀ ਮਾਂ ਨੂੰ ਦੱਸਦੀ ਆ ਕਿ ਸਰ ਮੈਨੂੰ ਕਲਾਸ ਦੇ ਵਿੱਚ ਬੁਲਾਉਂਦੇ ਆ, ਉਹਨਾਂ ਨੇ ਮੈਨੂੰ ਬੈਗ ਲਿਆ ਕੇ ਦਿੱਤਾ, ਕਿਤਾਬਾਂ ਕਾਪੀਆਂ ਦਿਖਾਉਂਦੀ ਆ ਅਤੇ ਉਹ ਕਹਿੰਦੀ ਆ ਕਿ ਹੁਣ ਮੈਨੂੰ ਸਰ ਵਰਦੀ ਵੀ ਲਿਆ ਕੇ ਦੇਣਗੇ। ਤਾਂ ਨਿਸ਼ਾ ਦੀ ਮਾਂ ਜਿਹੜੀ ਉਹ ਕਹਿੰਦੀ ਕਿ ਪੁੱਤ, ਤੈਨੂੰ ਸਰ ਕਿੰਨਾ ਕੁ ਚਿਰ ਲਿਆ ਦੇਣਗੇ, ਚੱਲ ਤੇਰੀ ਮਰਜ਼ੀ ਆ, ਮੈਂ ਕਿਹੜਾ ਤੇਥੋਂ ਕੁਛ ਕਰਾਉਣਾ, ਤੂੰ ਵਗ ਜਿਆ ਕਰ ਸਕੂਲ। ਨਿਸ਼ਾ ਜਿਹੜੀ ਉਹ ਸਕੂਲ ਜਾਂਦੀ ਆ, ਸਕੂਲੋਂ ਆ ਜਾਂਦੀ ਆ, ਸਕੂਲੋਂ ਆ ਕੇ ਉਹ ਪੜ੍ਹਦੀ ਆ। ਥੋੜ੍ਹੇ ਟਾਈਮ ਦੇ ਵਿੱਚ ਹੀ ਸੰਦੀਪ ਸਰ ਨੂੰ ਇਹ ਪਤਾ ਲੱਗ ਜਾਂਦਾ ਵੀ ਨਿਸ਼ਾ ਸਿਰਫ ਗਰੀਬੀ ਕਰਕੇ ਨਹੀਂ ਪੜ੍ਹ ਪਾ ਰਹੀ ਸੀ, ਵੀ ਪੜ੍ਹਾਈ 'ਚ ਇਹ ਬਹੁਤ ਹੁਸ਼ਿਆਰ ਆ। ਗੋਡ ਗਿਫਟਡ ਚਿਲਡਰਨ ਹੀ ਹੁੰਦੀ ਆ ਨਿਸ਼ਾ, ਵੀ ਇੱਕ ਅਜਿਹਾ ਬੱਚਾ ਜਿਹਨੂੰ ਕਿ ਥੋੜ੍ਹਾ ਜਿਹਾ ਧੱਕਾ ਲਾਉਣ ਦੀ ਲੋੜ ਹੁੰਦੀ ਹੈ, ਥੋੜ੍ਹਾ ਜਿਹਾ ਦੱਸਣ ਦੀ ਲੋੜ ਹੁੰਦੀ ਆ, ਅਤੇ ਉਹ ਬੱਚਾ ਆਟੋਮੈਟਿਕ ਅੱਗੇ ਵੱਧਦਾ ਗਾ। ਤਾਂ ਚਲੋ ਨਿਸ਼ਾ ਜਿਹੜੀ ਉਹ ਪੜ੍ਹਨਾ ਸ਼ੁਰੂ ਕਰਦੀ ਆ ਅਤੇ ਨਿਸ਼ਾ ਦਾ ਜਦੋਂ ਪੇਪਰਾਂ ਦਾ ਰਿਜ਼ਲਟ ਆਉਂਦਾ ਤਾਂ ਜਿਹੜੇ ਸਾਰੇ ਅਧਿਆਪਕ ਨੇ ਉਹ ਹੈਰਾਨ ਰਹਿ ਜਾਂਦੇ ਆ ਅਤੇ ਨਿਸ਼ਾ ਦੇ ਮਾਂ-ਬਾਪ ਵੀ ਹੈਰਾਨ ਰਹਿ ਜਾਂਦੇ ਆ, ਕਿਉਂਕਿ ਨਿਸ਼ਾ ਨੇ ਕਲਾਸ ਦੇ ਵਿੱਚੋਂ ਫਸਟ ਆਈ ਸੀ, ਟੋਪ ਕੀਤਾ ਸੀ। ਅਤੇ ਚਲੋ ਸਾਰੇ ਜਣੇ ਖੁਸ਼ ਹੁੰਦੇ ਆ ਅਤੇ ਇਸੇ ਤਰ੍ਹਾਂ ਨਿਸ਼ਾ ਦੀ ਜਿਹੜੀ ਅਗਲੀ ਕਲਾਸ ਸ਼ੁਰੂ ਹੁੰਦੀ ਆ। ਕਰਦੇ ਕਰਾਉਂਦੇ ਨਿਸ਼ਾ ਜਿਹੜੀ ਉਹ 10ਵੀਂ ਤੱਕ ਦੀ ਪੜ੍ਹਾਈ ਕਰ ਲੈਂਦੀ ਆ ਅਤੇ 10ਵੀਂ ਕਲਾਸ ਦਾ ਜਦੋਂ ਨਤੀਜਾ ਆਉਂਦਾ, ਐਗਜ਼ਾਮ ਪੇਪਰ ਹੋਏ ਹੁੰਦੇ ਆ ਬੋਰਡ ਦੇ, ਬੋਰਡ ਦੀਆਂ ਪ੍ਰੀਖਿਆਵਾਂ ਦਾ ਨਤੀਜਾ ਸਾਰੇ ਹੈ ਨਾ ਬੇਸਬਰੀ ਨਾਲ ਉਡੀਕਦੇ ਆ। ਅਤੇ ਜਦੋਂ ਨਤੀਜੇ ਦੀ ਉਡੀਕ ਖਤਮ ਹੁੰਦੀ ਆ ਤਾਂ ਸਾਰਿਆਂ ਦੀ ਹੈਰਾਨੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ, ਕਿਉਂਕਿ ਨਿਸ਼ਾ ਨੇ ਪੂਰੇ ਜ਼ਿਲ੍ਹੇ ਦੇ ਵਿੱਚੋਂ ਉਹ ਪਹਿਲੇ ਨੰਬਰ 'ਤੇ ਆਈ ਸੀ। ਸਾਰੇ ਜਾਣੇ ਬੜੇ ਖੁਸ਼ ਹੁੰਦੇ ਆ। ਨਿਸ਼ਾ ਦੇ ਘਰ ਦਾ ਅਤੇ ਸਕੂਲ ਦਾ ਜਿਹੜਾ ਮਾਹੌਲ ਆ ਉਹ ਬਹੁਤ ਵਧੀਆ ਹੁੰਦਾ। ਅਧਿਆਪਕ ਨਿਸ਼ਾ ਨੂੰ ਬੁਲਾ ਕੇ ਉਹਦਾ ਸਨਮਾਨ ਕਰਦੇ ਆ ਅਤੇ ਕਹਿੰਦੇ ਆ ਕਿ ਤੇਰੇ ਕਰਕੇ ਸਾਡਾ ਨਾਮ ਰੌਸ਼ਨ ਹੋਇਆ। ਹੁਣ ਅੱਗੇ ਦੀ ਪੜ੍ਹਾਈ ਦੀ ਜੋ ਗੱਲ ਸੀ, ਖਰਚੇ ਵੱਧ ਹੋਣੇ ਸੀ ਅਤੇ ਨਿਸ਼ਾ ਲਈ ਇਹ ਵੀ ਇੱਕ ਚੁਣੌਤੀ ਸੀ। ਪਰ ਸੰਦੀਪ ਸਰ ਨੇ ਇਹ ਗੱਲ ਸੋਚ ਲਈ ਸੀ ਵੀ ਪੈਸੇ ਕਰਕੇ ਨਿਸ਼ਾ ਦੀ ਪੜ੍ਹਾਈ ਨਹੀਂ ਰੁਕੂਗੀ। ਉਸ ਤੋਂ ਬਾਅਦ ਸੰਦੀਪ ਸਰ ਉਹਦਾ ਦਾਖਲਾ ਸ਼ਹਿਰ ਦੇ ਵਿੱਚ ਕਰਾ ਦਿੰਦੇ ਆ ਅਤੇ ਉਹ 12ਵੀਂ ਪਾਸ ਕਰ ਲੈਂਦੀ ਆ। 12ਵੀਂ ਪਾਸ ਕਰਨ ਤੋਂ ਬਾਅਦ ਜਦੋਂ ਉਹਦਾ ਵਧੀਆ ਨਤੀਜਾ ਆਉਂਦਾ ਤਾਂ ਸੰਦੀਪ ਸਰ ਕਹਿੰਦੇ ਆ ਕਿ ਨਿਸ਼ਾ, ਤੈਨੂੰ IPS, IAS, UPSC ਦੇ ਪੇਪਰਾਂ ਦੀ ਤਿਆਰੀ ਕਰਨੀ ਚਾਹੀਦੀ ਆ, ਤੂੰ ਪੱਕਾ ਰੈਂਕ ਲੈ ਕੇ ਆਵੇਂਗੀ। ਚਲੋ ਸੰਦੀਪ ਸਰ ਦੇ ਹੌਸਲੇ ਅਤੇ ਪ੍ਰੇਰਨਾ ਸਦਕਾ ਜਿਹੜੀ ਨਿਸ਼ਾ ਗੀ ਉਹ ਅੱਗੇ ਦੀ ਤਿਆਰੀ ਕਰਦੀ ਆ ਅਤੇ ਸਾਰਾ ਖਰਚਾ ਜਿਹੜਾ ਉਹ ਸੰਦੀਪ ਸਰ ਕਰਦੇ ਆ।
ਇੱਕ ਸਾਲ ਦੀ ਤਿਆਰੀ ਦੇ ਬਾਅਦ ਨਿਸ਼ਾ UPSC ਦਾ ਇੱਕ ਪੇਪਰ ਦਿੰਦੀ ਆ ਅਤੇ ਉਸ ਪੇਪਰ ਦਾ ਜਦੋਂ ਨਤੀਜਾ ਆਉਂਦਾ, ਉਦੋਂ ਵੀ ਸੰਦੀਪ ਸਰ ਦਾ ਸੀਨਾ ਮਾਣ ਦੇ ਨਾਲ ਚੌੜਾ ਹੁੰਦਾ, ਕਿਉਂਕਿ ਨਿਸ਼ਾ ਨੇ ਉੱਥੇ ਵੀ ਪਹਿਲੇ ਨੰਬਰ 'ਤੇ ਉਹ ਆਈ ਸੀ। ਪੂਰੇ ਜ਼ਿਲ੍ਹੇ ਦੇ ਵਿੱਚੋਂ ਉਹ ਇਕੱਲੀ ਕੁੜੀ ਸੀ ਜਿਹਨੇ UPSC ਦਾ ਐਗਜ਼ਾਮ ਸੀ ਉਹ ਪਾਸ ਕੀਤਾ ਸੀ। ਚਲੋ, ਸਾਰਿਆਂ ਦੇ ਵਿੱਚ ਫਿਰ ਖੁਸ਼ੀ ਦੀ ਲਹਿਰ ਹੁੰਦੀ ਆ ਅਤੇ ਉਸ ਤੋਂ ਬਾਅਦ ਨਿਸ਼ਾ ਜਿਹੜੀ ਉਹ DC, ਇੱਕ ਜ਼ਿਲ੍ਹੇ ਦੀ DC ਬਣ ਜਾਂਦੀ ਆ, ਕਿਉਂਕਿ ਰੈਂਕ ਉਹਦਾ ਬਹੁਤ ਚੰਗਾ ਸੀ। ਅਤੇ ਚਲੋ, ਉਸ ਤੋਂ ਬਾਅਦ ਸਾਰੇ ਪਿੰਡ ਦੇ ਵਿੱਚ ਲੱਡੂ ਵੰਡੇ ਜਾਂਦੇ ਨੇ। ਸੰਦੀਪ ਸਰ ਨਿਸ਼ਾ ਦੇ ਘਰ ਆਉਂਦੇ ਆ, ਉਹਨੂੰ ਬਹੁਤ ਬਹੁਤ ਵਧਾਈ ਦਿੰਦੇ ਆ। ਤਾਂ ਚਲੋ, ਨਿਸ਼ਾ ਜਿਹੜੀ ਇੱਕ ਡਿਪਟੀ ਕਮਿਸ਼ਨਰ ਦੇ ਤੌਰ 'ਤੇ ਆਪਣਾ ਅਹੁਦਾ ਸੰਭਾਲ ਲੈਂਦੀ ਆ। ਪਹਿਲਾਂ ਉਹਦੀ ਟ੍ਰੇਨਿੰਗ ਲੱਗਦੀ ਆ, ਉਸ ਤੋਂ ਬਾਅਦ ਉਹ ਆਪਣੀ ਡਿਊਟੀ ਜੁਆਇਨ ਕਰ ਲੈਂਦੀ ਆ। ਜਿਹੜੇ ਪਿੰਡ ਦੇ ਵਿੱਚ ਉਹ ਰਹਿੰਦੀ ਸੀ, ਉਹਨੂੰ ਜਿਹੜਾ ਸ਼ਹਿਰ ਲੱਗਦਾ ਸੀ, ਉਸੇ ਸ਼ਹਿਰ ਦੇ ਵਿੱਚ ਨਿਸ਼ਾ ਦੀ ਪੋਸਟਿੰਗ ਹੁੰਦੀ ਆ, ਉਹਦੀ ਡਿਊਟੀ ਹੁੰਦੀ ਆ। ਅਤੇ ਇੱਕ ਦਿਨ ਨਿਸ਼ਾ ਨੂੰ ਉਹਦੇ ਪਿੰਡ ਦੇ ਸਕੂਲ ਦੇ ਵਿੱਚੋਂ ਸੱਦਾ ਆਉਂਦਾ ਕਿ ਉੱਥੇ ਅੱਜ ਇੱਕ ਪ੍ਰੋਗਰਾਮ ਆ ਅਤੇ ਉਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਤੁਸੀਂ ਹੋ। ਨਿਸ਼ਾ ਉਹ ਸੱਦਾ ਪੱਤਰ ਪੜ੍ਹ ਕੇ ਬਹੁਤ ਖੁਸ਼ ਹੁੰਦੀ ਆ ਅਤੇ ਉਹ ਆਪਣੇ ਆਪ 'ਤੇ ਬੜਾ ਮਾਣ ਮਹਿਸੂਸ ਕਰਦੀ ਆ ਵੀ ਜਿੱਥੇ ਕਦੇ ਮੈਂ ਕੰਧ 'ਤੇ ਖੜ੍ਹ ਕੇ ਪੜ੍ਹਨ ਦੇ ਸੁਪਨੇ ਵੇਖਦੀ ਸੀ, ਅੱਜ ਮੈਂ ਉੱਥੇ ਮੁੱਖ ਮਹਿਮਾਨ ਬਣ ਕੇ ਜਾਊਂ। ਤਾਂ ਚਲੋ, ਨਿਸ਼ਾ ਮੁੱਖ ਮਹਿਮਾਨ ਦੇ ਤੌਰ 'ਤੇ ਉਸ ਸਕੂਲ ਦੇ ਵਿੱਚ ਜਾਂਦੀ ਆ, ਤਾਂ ਉਸ ਪਿੰਡ ਦੇ ਲੋਕਾਂ ਦਾ ਵੀ ਸੀਨਾ ਚੌੜਾ ਹੁੰਦਾ। ਨਿਸ਼ਾ ਦਾ ਸਵਾਗਤ ਕੀਤਾ ਜਾਂਦਾ, ਜੀ ਆਇਆਂ ਨੂੰ ਕਿਹਾ ਜਾਂਦਾ। ਨਿਸ਼ਾ ਇੱਕ ਵਧੀਆ ਹੈ ਨਾ ਅਹੁਦੇਦਾਰ ਕੁੜੀ ਬਣ ਚੁੱਕੀ ਸੀ, ਡਿਪਟੀ ਕਮਿਸ਼ਨਰ ਬਣ ਚੁੱਕੀ ਸੀ। ਸਾਰਿਆਂ ਲਈ ਇਹ ਬੜੀ ਖੁਸ਼ੀ ਦੀ ਗੱਲ ਸੀ। ਨਿਸ਼ਾ ਨੂੰ ਆ ਕੇ ਜਦੋਂ ਸਟੇਜ 'ਤੇ ਬਿਠਾਇਆ ਜਾਂਦਾ ਅਤੇ ਸਟੇਜ ਸੈਕਟਰੀ ਆ ਜਿਹੜਾ, ਉਹ ਜਦੋਂ ਇਹ ਐਲਾਨ ਕਰਦਾ ਕਿ ਅੱਜ ਸਾਡੇ ਲਈ ਇਹ ਬਹੁਤ ਖੁਸ਼ੀ ਦਾ ਦਿਨ ਆ ਕਿ ਸਾਡੇ ਹੀ ਪਿੰਡ ਦੀ ਹੋਣਹਾਰ ਲੜਕੀ, ਜਿਹੜੀ ਕਦੇ ਇਸ ਆਸ ਨਾਲ ਕੰਧ 'ਤੇ ਆ ਕੇ ਖੜ੍ਹਦੀ ਸੀ ਕਿ ਸ਼ਾਇਦ ਮੈਂ ਕੁਝ ਪੜ੍ਹ ਜਾਵਾਂ, ਪਰ ਸੰਦੀਪ ਸਰ ਦੇ ਸਦਕਾ ਉਹਦੀ ਕਿਸਮਤ ਬਦਲੀ। ਸੰਦੀਪ ਸਰ ਨੇ ਜੋ ਜਨੂੰਨ ਉਹਦੀ ਪੜ੍ਹਾਈ ਪ੍ਰਤੀ ਦਿਖਾਇਆ, ਨਿਸ਼ਾ ਨੇ ਉਹਦਾ ਮੁੱਲ ਮੋੜਿਆ। ਅਤੇ ਨਿਸ਼ਾ ਨੂੰ ਫਿਰ ਪਤਾ ਲੱਗਦਾ ਵੀ ਅੱਜ ਉਹਨਾਂ ਹੀ ਸੰਦੀਪ ਸਰ ਦੀ ਰਿਟਾਇਰਮੈਂਟ ਪਾਰਟੀ ਆ, ਜਿਹਦੇ ਕਰਕੇ ਇੱਕ ਵਿਦਾਇਗੀ ਸਮਾਰੋਹ ਰੱਖਿਆ ਹੋਇਆ ਅਤੇ ਨਿਸ਼ਾ ਨੂੰ ਬੁਲਾਇਆ ਗਿਆ। ਨਿਸ਼ਾ ਆ ਕੇ ਸਾਰੇ ਅਧਿਆਪਕਾਂ ਨੂੰ ਮਿਲਦੀ ਆ, ਸੰਦੀਪ ਸਰ ਨੂੰ ਵੀ ਮਿਲਦੀ ਆ, ਉਹਨਾਂ ਦੇ ਪੈਰੀਂ ਹੱਥ ਲਾਉਂਦੀ ਆ, ਪਰ ਸੰਦੀਪ ਸਰ ਉਹਨੂੰ ਮੋਢਿਆਂ ਤੋਂ ਫੜ ਲੈਂਦੇ ਆ ਅਤੇ ਕਹਿੰਦੇ ਆ, ਧੀਆਂ ਕਦੇ ਪੈਰੀਂ ਹੱਥ ਨਹੀਂ ਲਾਉਂਦੀਆਂ ਪਿਓਆਂ ਦੇ, ਅਤੇ ਤੂੰ ਮੇਰੀ ਧੀ ਆ, ਤੂੰ ਮਾਣ ਦੇ ਨਾਲ ਮੇਰਾ ਸੀਨਾ ਜਿਹੜਾ ਉਹ ਚੌੜਾ ਕੀਤਾ, ਮੈਨੂੰ ਬਹੁਤ ਖੁਸ਼ੀ ਆ। ਅਤੇ ਚਲੋ, ਨਿਸ਼ਾ ਉਹ ਸੰਦੀਪ ਸਰ ਦਾ ਧੰਨਵਾਦ ਕਰਦੀ ਆ ਅਤੇ ਕਹਿੰਦੀ ਆ ਕਿ ਤੁਹਾਡੇ ਯਤਨਾਂ ਸਦਕਾ ਹੀ ਮੈਂ ਇੱਥੇ ਪਹੁੰਚੀ ਹਾਂ। ਜੇ ਤੁਸੀਂ ਮੈਨੂੰ ਪ੍ਰੇਰਨਾ ਨਾ ਦਿੰਦੇ, ਤੁਸੀਂ ਮੇਰੀ ਪੜ੍ਹਾਈ ਦਾ ਖਰਚਾ ਨਾ ਕਰਦੇ, ਤੇ ਫਿਰ ਮੈਂ ਇੱਥੋਂ ਤੱਕ ਕਿਵੇਂ ਪਹੁੰਚਣਾ ਸੀ?
ਚਲੋ, ਜਦੋਂ ਨਿਸ਼ਾ ਨੂੰ ਕਿਹਾ ਜਾਂਦਾ ਕਿ ਹੈ ਨਾ, ਸੰਦੀਪ ਸਰ ਬਾਰੇ ਜਾਂ ਇਸ ਸਕੂਲ ਬਾਰੇ ਤੁਸੀਂ ਕੋਈ ਚਾਰ ਸ਼ਬਦ ਕਹਿਣਾ ਚਾਹੁੰਦੇ ਹੋ, ਤਾਂ ਫਿਰ ਨਿਸ਼ਾ ਮਾਈਕ ਫੜ ਕੇ ਸਟੇਜ 'ਤੇ ਆਉਂਦੀ ਆ ਅਤੇ ਕਹਿੰਦੀ ਆ ਕਿ ਵੈਸੇ ਤਾਂ ਮੈਂ ਇਸ ਲਾਇਕ ਹੈ ਨਹੀਂ ਕਿ ਮੈਂ ਇੱਥੇ ਆ ਕੇ ਕੁਛ ਬੋਲਾਂ ਜਾਂ ਤੁਹਾਨੂੰ ਕੁਝ ਸੰਬੋਧਨ ਕਰਾਂ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਅਧਿਆਪਕ ਹੁੰਦੇ ਆ ਜਿਹੜੇ, ਉਹਨਾਂ ਦਾ ਕੰਮ ਸਿਰਫ ਪੜ੍ਹਾਉਣਾ ਹੀ ਨਹੀਂ, ਉਹਨਾਂ ਦਾ ਕੰਮ ਬੱਚਿਆਂ ਨੂੰ ਪ੍ਰੇਰਿਤ ਕਰਨਾ ਵੀ ਹੁੰਦਾ। ਮੈਂ ਜਦੋਂ ਕੰਧ 'ਤੇ ਆ ਕੇ ਖੜ੍ਹਦੀ ਸੀ ਅਤੇ ਸੁਪਨੇ ਵੇਖਦੀ ਸੀ ਕਿ ਕਾਸ਼ ਮੈਂ ਪੜ੍ਹ ਜਾਵਾਂ, ਤਾਂ ਸੰਦੀਪ ਸਰ ਨੇ ਮੇਰੇ ਲਈ ਜੋ ਕੀਤਾ ਉਹ ਕੋਈ ਕਿਸੇ ਲਈ ਨਹੀਂ ਕਰਦਾ, ਅਤੇ ਅੱਜ ਜੇ ਮੈਂ ਇਸ ਅਹੁਦੇ 'ਤੇ ਬੈਠੀ ਹਾਂ ਤਾਂ ਉਹ ਸਾਰੀ ਮਿਹਨਤ ਸੰਦੀਪ ਸਰ ਦੀ ਆ। ਮੈਂ ਇਹ ਗੱਲ ਨਾ ਤਾਂ ਅੱਜ ਤੱਕ ਭੁੱਲੀ ਹਾਂ ਅਤੇ ਨਾ ਹੀ ਮੈਂ ਕਦੇ ਅੱਗੇ ਜਾ ਕੇ ਭੁੱਲਾਂਗੀ। ਸੰਦੀਪ ਸਰ ਨੇ ਜੋ ਮੇਰੇ ਲਈ ਕੀਤਾ, ਉਹਦੀ ਮੈਂ ਸਾਰੀ ਜ਼ਿੰਦਗੀ ਅਹਿਸਾਨਮੰਦ ਰਵਾਂਗੀ। ਇਹ ਅਹੁਦਾ ਮੇਰਾ ਨਹੀਂ ਹੈਗਾ, ਇਹ ਸੰਦੀਪ ਸਰ ਦਾ। ਸੰਦੀਪ ਸਰ ਵਰਗੇ ਅਧਿਆਪਕ ਸਕੂਲਾਂ ਦੇ ਵਿੱਚ ਹੋਣ ਤਾਂ ਸਾਰੇ ਬੱਚਿਆਂ ਦਾ ਭਵਿੱਖ ਆ ਜਿਹੜਾ ਉਹ ਉਜਵਲ ਹੋਊਗਾ। ਸੰਦੀਪ ਸਰ ਦੇ ਲਈ ਮੈਂ ਜਿੰਨੇ ਸ਼ਬਦ ਕਹਾਂ ਉਨੇ ਹੀ ਘੱਟ ਨੇ, ਪਰ ਸੰਦੀਪ ਸਰ ਹਮੇਸ਼ਾ ਜਿੰਦਾਬਾਦ ਸੀ ਅਤੇ ਜਿੰਦਾਬਾਦ ਰਹਿਣਗੇ। ਇਹ ਕਹਿ ਕੇ ਉਹ ਭਾਵੁਕ ਹੋ ਜਾਂਦੀ ਆ, ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਅਤੇ ਉਹ ਸੰਦੀਪ ਸਰ ਦੇ ਪੈਰਾਂ ਦੇ ਵਿੱਚ ਬਹਿ ਜਾਂਦੀ ਆ। ਕੁਰਸੀ 'ਤੇ ਬੈਠੇ ਹੁੰਦੇ ਆ ਉਹ, ਸੰਦੀਪ ਸਰ ਫੇਰ ਉਹਨੂੰ ਉਠਾਉਂਦੇ ਆ ਅਤੇ ਆਪਣੇ ਗਲ ਨਾਲ ਲਾਉਂਦੇ ਆ। ਸਾਰੇ ਉੱਥੇ ਸਟੇਜ 'ਤੇ ਜਿੰਨੇ ਬੈਠੇ ਹੁੰਦੇ ਨੇ ਮੁੱਖ ਮਹਿਮਾਨ, ਸਾਰਿਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ, ਕਿਉਂਕਿ ਸੀਨ ਹੀ ਇੱਦਾਂ ਦਾ ਹੁੰਦਾ। ਤਾਂ ਫਿਰ ਸੰਦੀਪ ਸਰ ਆ ਜਿਹੜੇ, ਉਹ ਕਹਿੰਦੇ ਕਿ ਤੂੰ ਮੇਰੀ ਧੀਆਂ ਵਰਗੀ ਆ ਅਤੇ ਮੈਂ ਤੈਨੂੰ ਹਮੇਸ਼ਾ ਧੀ ਮੰਨਿਆ ਅਤੇ ਤੂੰ ਮੇਰੀ ਲਾਜ ਰੱਖੀ, ਤੈਨੂੰ ਕੰਧ ਤੋਂ ਖੜ੍ਹੀ ਨੂੰ ਮੈਂ ਕਲਾਸ 'ਚ ਲਿਆਂਦਾ ਅਤੇ ਤੂੰ ਉਹਦਾ ਮੁੱਲ ਮੋੜਿਆ। ਜਦੋਂ ਤੂੰ ਪੜ੍ਹਦੀ ਸੀ ਤਾਂ ਮੈਨੂੰ ਮਾਣ ਮਹਿਸੂਸ ਹੁੰਦਾ ਸੀ, ਪਰ ਮੈਂ ਤੇਰੀ ਜ਼ਿਆਦਾ ਕਦੇ ਪ੍ਰਸ਼ੰਸਾ ਨਹੀਂ ਕੀਤੀ ਸੀ ਕਿ ਕਿਤੇ ਤੂੰ ਪਿੱਛੇ ਨਾ ਰਹਿ ਜਾਵੇਂ। ਮੈਨੂੰ ਵਧੀਆ ਲੱਗਿਆ ਮੇਰਾ ਇੱਕ ਵਿਦਿਆਰਥੀ ਜਿਹੜਾ ਕਿ ਕਦੇ ਇਹ ਨਹੀਂ ਸੋਚ ਸਕਦਾ ਸੀ ਕਿ ਮੈਂ ਪੜ੍ਹ ਸਕਦਾ, ਅਤੇ ਅੱਜ ਉਹ ਇੰਨੇ ਵੱਡੇ ਅਹੁਦੇ 'ਤੇ ਆ। ਪਰ ਪੁੱਤ, ਹਮੇਸ਼ਾ ਯਾਦ ਰੱਖੀਂ ਕਿ ਇਮਾਨਦਾਰੀ ਨੂੰ ਅਤੇ ਇਨਸਾਨੀਅਤ ਨੂੰ ਜਿੰਦਾ ਰੱਖੀਂ, ਪੈਸੇ ਦੀ ਦੌੜ ਦੇ ਵਿੱਚ ਕਦੇ ਆਪਣੀ ਇਨਸਾਨੀਅਤ ਨਾ ਭੁੱਲ ਜੀਂ। ਤਾਂ ਨਿਸ਼ਾ ਸੰਦੀਪ ਸਰ ਨਾਲ ਵਾਅਦਾ ਕਰਦੀ ਹੈ ਕਿ ਸਰ, ਜਿਵੇਂ ਤੁਸੀਂ ਮੈਨੂੰ ਝੁੱਗੀ ਝੌਂਪੜੀ ਦੇ ਵਿੱਚੋਂ ਉਠਾ ਕੇ ਇੱਕ ਮਹਿਲਾਂ ਦੀ ਰਾਣੀ ਬਣਾਇਆ, ਮੈਂ ਵੀ ਕੋਸ਼ਿਸ਼ ਕਰੂੰ ਜਿੰਨੇ ਜੋਗੀ ਹੋਈ ਲੋੜਵੰਦ ਬੱਚਿਆਂ ਦੀ ਮਦਦ ਕਰਨ ਦੀ। ਚਲੋ, ਉਹ ਪ੍ਰੋਗਰਾਮ ਬੜੀ ਹੀ ਸ਼ਾਨੋ ਸ਼ੌਕਤ ਦੇ ਨਾਲ ਉੱਥੋਂ ਖਤਮ ਹੁੰਦਾ ਅਤੇ ਨਿਸ਼ਾ ਜਿਹੜੀ ਉਸ ਸਕੂਲ ਨੂੰ 51,000 ਰੁਪਏ ਦਾਨ ਦੇ ਕੇ ਜਾਂਦੀ ਆ ਅਤੇ ਸੰਦੀਪ ਸਰ ਲਈ ਵੀ ਉਹ ਕੋਈ ਗਿਫਟ ਆ ਜਿਹੜਾ ਉਹ ਘਰ ਜਾ ਕੇ ਸੋਚਦੀ ਆ ਵੀ ਮੈਂ ਦੇ ਕੇ ਆਉਣਾ ਸੀ, ਅਤੇ ਸੰਦੀਪ ਸਰ ਦੇ ਘਰ ਜਾਂਦੀ ਆ ਅਗਲੇ ਦਿਨ, ਉਹਨਾਂ ਲਈ ਬਹੁਤ ਵਧੀਆ ਗਿਫਟ ਲੈ ਕੇ ਜਾਂਦੀ ਹੈ ਅਤੇ ਉਹਨਾਂ ਨੂੰ ਕਹਿੰਦੀ ਆ ਕਿ ਮੈਂ ਹਰ ਮਹੀਨੇ ਤੁਹਾਡੇ ਕੋਲ ਮਿਲਣ ਆਇਆ ਕਰੂੰ ਅਤੇ ਮੈਂ ਤੁਹਾਨੂੰ ਦੱਸਿਆ ਕਰੂੰ ਕਿ ਮੈਂ ਇਸ ਮਹੀਨੇ ਕੀ ਕੀ ਕੀਤਾ ਅਤੇ ਤੁਸੀਂ ਮੈਨੂੰ ਦੱਸਿਆ ਕਰੋ ਕਿ ਮੈਂ ਕੀ ਚੰਗਾ ਕੀਤਾ ਅਤੇ ਕੀ ਮਾੜਾ ਕੀਤਾ। ਮੈਂ ਤੁਹਾਡੀ ਹੀ ਪ੍ਰੇਰਨਾ ਦੇ ਸਦਕਾ ਚੱਲਣਾ ਚਾਹੁੰਦੀ ਹਾਂ, ਕਿਉਂਕਿ ਇਹ ਅਹੁਦਾ ਮੇਰਾ ਨਹੀਂ, ਤੁਹਾਡਾ ਗਾ। ਫਿਰ ਉਸ ਤੋਂ ਬਾਅਦ ਨਿਸ਼ਾ ਹਰ ਮਹੀਨੇ ਇੱਕ ਜਾਂ ਦੋ ਲੋੜਵੰਦ ਬੱਚਿਆਂ ਦੇ ਕੰਮ ਜ਼ਰੂਰ ਆਉਂਦੀ ਸੀ, ਜੇ ਕਿਸੇ ਲਈ ਉਹ ਫੀਸ ਭਰ ਸਕਦੀ ਹੁੰਦੀ। ਜਿਹੜੇ ਹੋਣਹਾਰ ਬੱਚੇ ਸੀ ਪਰ ਫੀਸ ਨਹੀਂ ਭਰ ਸਕਦੇ ਸੀ, ਉਹਨਾਂ ਦੀ ਫੀਸ ਭਰਦੀ। ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਸੀ, ਘਰ ਦੀ ਗਰੀਬੀ ਕਰਕੇ ਪੜ੍ਹ ਨਹੀਂ ਸਕਦੇ ਸੀ, ਉਹਨਾਂ ਦੇ ਮਾਂ ਪਿਓ ਕੋਲ ਜਾਂਦੀ, ਉਹਨਾਂ ਨੂੰ ਸਮਝਾਉਂਦੀ ਕਿ ਤੁਸੀਂ ਬੱਚੇ ਨੂੰ ਪੜ੍ਹਾਓ, ਖਰਚਾ ਮੈਂ ਦੇਊਂਗੀ। ਜੇ ਸੰਦੀਪ ਸਰ ਵਰਗੇ ਸਰ ਅਧਿਆਪਕ ਸਾਡੇ ਸਮਾਜ ਦੇ ਵਿੱਚ ਹੋਣਗੇ ਤਾਂ ਵਾਕਿਆ ਹੀ ਉਹ ਬੱਚਿਆਂ ਦੇ ਪੜ੍ਹਨ ਦਾ ਸੁਪਨਾ ਵੀ ਸਾਕਾਰ ਹੋਊਗਾ, ਜਿਹੜੇ ਕਦੇ ਸੋਚ ਵੀ ਨਹੀਂ ਸਕਦੇ ਕਿ ਅਸੀਂ ਸਕੂਲ ਜਾ ਸਕਦੇ ਹਾਂ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।